ਮੇਰੇ ਪਿਓ ਦਾ ਜਨਮ, ਮਮਮ ਨਾਸਰ, ਨਾਸਰ ਪਿਸਰ ਨਾਦਰ, ਨਾਦਰ ਪਿਸਰ ਵਾ ਸ਼ਮਸ਼ੀਰ। ਮੇਰੇ ਪਿਓ ਦਾ ਜਨਮ ਸ਼ਮਸ਼ੀਰ ਵਿੱਚੋਂ ਹੋਇਆ। ਜਾਂ ਮਾਣ ਨਾਲ ਜਾ ਕੇ ਕਹਿ ਕੇ ਆ, ਭੇਡਾਂ ਚਾਰਦਿਆਂ ਮੈਂ ਦੋ ਚੋਰ ਡਾਂਗ ਨਾਲ ਭਜਾ ਦਿੱਤੇ। ਉਦਣ ਸਮਝ ਪਈ, ਜਿਸ ਕੀ ਲਾਠੀ ਉਸ ਕੀ ਭੈਂਸ, ਜਿਹਦੇ ਹੱਥ ਵਿੱਚ ਡੰਡਾ ਉਹਦੀ ਤਾਕਤ ਹੈ।
ਲਓ ਜੀ, ਲਓ ਜੀ।
ਮੈਂ ਦੋ ਬੰਦੇ ਚਾਰ ਬੰਦੇ ਜੋੜ ਕੇ ਇੱਕ ਪਿੰਡ ਜਿੱਤਿਆ, ਚਾਰ ਪਿੰਡ ਜਿੱਤੇ, ਰਾਜ ਕਾਇਮ ਕੀਤਾ, ਅੱਜ ਦਿੱਲੀ ਜਿੱਤ ਲਈ ਹੈ।
ਹਾਏ ਮੇਰਾ ਪੁੱਤ ਬਹੁਤ ਸਿਆਣਾ ਬਈ ਸਾਡਾ ਨੰਨੂ ਤਾਂ। ਹਾਂ ਬਈ।
ਜਾ ਜਾ ਕੇ ਮਾਣ ਨਾਲ ਸੁਣਾ ਕੇ, ਉਹ ਸੁਣਾ ਕੇ ਆਇਆ।
ਵਾਹਿਗੁਰੂ। ਮੇਰੇ ਜਵਾਕ ਨੂੰ ਬਾਬਾ ਜੀ ਮਿਹਰ ਭਰਿਆ ਹੱਥ ਰੱਖਣਾ ਹਨਾ।
ਮਮਮ ਨਾਸਰ, ਨਾਸਰ ਪਿਸਰ ਨਾਦਰ, ਨਾਦਰ ਪਿਸਰ ਵਾ ਸ਼ਮਸ਼ੀਰ। ਤੇ ਜਦੋਂ ਪੰਜਾਬ ਲੰਘਿਆ ਨਾ, ਲੰਬੇ ਲੰਬੇ ਦਾੜਿਆਂ ਵਾਲਿਆਂ ਨੇ, ਘੋੜੇ ਤੇ ਸਵਾਰੀ ਕਰਨ ਵਾਲਿਆਂ ਨੇ, ਕਸ਼ਹਿਰਿਆਂ ਵਾਲਿਆਂ ਨੇ, ਕਕਾਰ ਪਹਿਨੇ ਗੁਰੂ ਦੇ ਸਿੱਖਾਂ ਨੇ ਸਭ ਕੁਝ ਲੁੱਟ ਲਿਆ।
ਵਾਹਿਗੁਰੂ ਜੀ।
ਉਹਦੇ ਕੋਲੋਂ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਛਡਾਈਆਂ, ਉਹਨੂੰ ਹਰੀ ਕਾ ਪੱਤਨ ਨਹੀਂ ਟੱਪਣ ਦਿੱਤਾ, ਸਭ ਕੁਝ ਲੁੱਟ ਗਏ। ਜਾਨ ਬਚਾ ਕੇ ਹਰੀ ਕਾ ਪੱਤਨ ਟੱਪ।